ਸਰਜੋਤ ਸਿੰਘ ਜੀ ਬੈਂਸ ਸਾਹਿਬ ਜੀਪੀਜੀ ਆ ਮੀਤ 헤ਰ ਜੀ ਸਕਲਵਨ ਸਿੰਘ ਜੀ ਐਮਐਲਏ ਸਾਹਿਬ ਮੋਹਲੀ ਤੋਂ ਡਾਕਟਰ ਸਨੀ ਆਲੂ ਵਾਲੀ ਸਨੀ ਆਲੂ ਵਾਲੀਆ ਜੀ ਅਸੀਂ ਸਾਰੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਿਆ ਤੇ ਉਹਨਾਂ ਨੂੰ ਅਸੀਂ ਮੰਗ ਕੀਤੀ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਪਰਸੋਂ ਪਾਰਲੀਮੈਂਟ ਦੀ ਪਵਿੱਤਰ ਫਲੋਰ ਦੇ ਉੱਪਰ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜੋ ਉਹਨਾਂ ਨੇ ਅਪਸ਼ਬਦ ਵਰਤੇ ਨੇ ਜੋ ਭੱਦੀ ਸ਼ਬਤਾवली ਜੋ અપਮਾਨਜਨਕ ਗੱਲ ਅੰਬੇਦਕਰ ਸਾਹਿਬ ਬਾਰੇ ਕਹੀ ਹੈ ਉਹਦੇ ਵਾਸਤੇ ਜਿਹਦੇ ਲਈ ਅੱਜ ਪੂਰੇ ਮੁਲਕ ਦੇ ਵਿੱਚ ਬਹੁਤ ਰੋष ਹੈ ਸਮੁੱਚੇ ਪੰਜਾਬ ਦੇ ਵਿੱਚ ਵੀ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਪਰ ਆਮ ਲੋਕਾਂ ਨੇ ਆਮ ਆਦੀ ਪਾਰਟੀ ਦੇ ਵਲੰਟੀਅਰਸ ਨੇ ਲੀਡਰਸ ਨੇ ਅੱਜ ਵੱਡੇ ਪੱਧਰ ਤੇ ਪਸਪੂਚੇ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਤੇ ਬਹੁਤ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਸ਼੍ਰੀ ਅਮਿਤ ਸ਼ਾਹ ਦੇ ਇਸ ਹਲਕੇ ਘਟੀਆ ਦਰਜੇ ਦੇ અપਮਾਨਜਨਕ ਬਿਆਨ ਦੇ ਨਾਲ ਦੇਸ਼ ਦੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਬਾਬਾ ਸਾਹਿਬ ਅੰਬੇਦਕਰ ਉਹ ਮਹਾਨ ਸੰਸਥਾ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਚਾਹੇ ਪ੍ਰਧਾਨ ਮੰਤਰੀ ਸਾਹਿਬ ਚਾਹੇ ਹੋਮ ਮਿਨਿਸਟਰ ਚਾਹੇ ਕੋਈ ਮੁੱਖ ਮੰਤਰੀ ਮੰਤਰੀ ਤੇ ਚਾਹੇ ਗਵਰਨਰ ਸਾਹਿਬ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਅੱਜ ਇਨਾਂ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਵਿਰਾਜਮਾਨ ਆ ਤੇ ਉਹਨਾਂ ਬਾਰੇ ਡਾਕਟਰ ਅੰਬੇਦਕਰ ਜੀ ਬਾਰੇ ਸ਼੍ਰੀ ਉਮਿਤ ਸ਼ਾਹ ਵੱਲੋਂ ਇਹ ਜੀ ਭੱਦੀ ਸ਼ਬਦਾਵਲੀ ਵਰਤਣਾ ਬਹੁਤ ਨਿੰਦਣਯੋਗ ਹੈ ਤੇ ਅਸੀਂ ਮੰਗ ਕੀਤੀ ਹੈ ਕਿ ਗਵਰਨਰ ਸਾਹਿਬ ਸਾਡਾ ਮੈਮੋਰੈਂਡਮ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਦੇਸ਼ ਦੇ ਰਾਸ਼ਟਰਪਤੀ ਜੀ ਤੱਕ ਪਹੁੰਚਾਉਣ ਤੇ ਉਹ ਹੁਕਮ ਕਰਨ ਸ੍ਰੀ ਨਰਿੰਦਰ ਮੋਦੀ ਜੀ ਨੂੰ ਕਿ ਇਹੋ ਜੀ ਹਲਕੀ ਘਟਿਆ ਗਿਰੀ ਹੋਈ ਸੋਚ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਪ੍ਰਤੀ ਦਬਲੇ ਕੁਝ ਲੋਕਾਂ ਦੇ ਪ੍ਰਤੀ ਜਿਹੜੇ ਕਿ ਅਭਿੰਗ ਨੇ ਸਮਾਜ ਦਾ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈਏ ਤੇ ਸ੍ਰੀ ਅਮਿਤ ਸ਼ਾਹ ਨੂੰ ਦੇਸ਼ ਦੀ ਕੈਬਨਿਟ ਦੇ ਵਿੱਚੋਂ ਇਮੀਡੀਏਟਲੀ ਬਰਖਾਸਤ ਕਰਨਾ ਇਹਦੀ ਅਸੀਂ ਮੰਗ ਹੈ ਜਿਹੜੀ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਇਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸਾਡੀ ਇਹ ਮੰਗ 3 ਕਰੋੜ ਪੰਜਾਬੀਆਂ ਦੀ ਇਹ ਮੰਗ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਪਹੁੰਚਾਉਣਗੇ ਸੋ ਮੈਂ ਉਮੀਦ ਕਰਦਾ ਕਿ ਇਸ ਮੰਗ ਦੇ ਉੱਪਰ ਬੜੀ ਜਲਦੀ ਹੀ ਬੂਰ ਪਏਗਾ ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹਦਾ ਬਹੁਤ ਵੱਡੇ ਪੱਧਰ ਤੇ ਉਪਰ ਰੋਸ਼ ਹੈ ਇਸ ਤੋਂ ਇਲਾਵਾ ਅ ਇੱਕ ਜੋ ਪਿਛਲੇ ਲੰਬੇ ਸਮੇਂ ਤੋਂ ਅ ਪਿਛਲੇ 24 ਦਿਨਾਂ ਤੋਂ ਸਾਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤੇ ਨੇ ਅੰਸ਼ਣਤੇ ਨੇ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਇਹ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੋ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੇਨਤੀ ਕਰੋ ਕਿ ਉਹ ਜੋ ਲੰਬੇ ਸਮੇਂ ਤੋਂ ਡਾਇਲੌਗ ਪੰਜਾਬ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਟੁੱਟਿਆ ਪਿਆ ਹੈ ਉਸ ਡਾਇਲੌਗ ਨੂੰ ਮੁੜ ਕੇ ਦੁਬਾਰਾ ਸ਼ੁਰੂ ਕਰਨਾ ਤੇ ਜੋ ਆ ਜਾਇਜ਼ ਮੰਗਾਂ ਨੇ ਕਿਸ ਪੰਜਾਬ ਦੇ ਕਿਸਾਨਾਂ ਦੀਆਂ ਉਹਨਾਂ ਦੇ ਨਾਲ ਮਿਲ ਬੈਠ ਕੇ ਉਹ ਮੰਗਾਂ ਨੇ ਜਿਹੜੀਆਂ ਉਹ ਮੰਨਿਆ ਜਾਣ ਜਿਨ੍ਹਾਂ ਬਾਰੇ ਕੇਂਦਰ ਸਰਕਾਰ ਪਹਿਲਾਂ ਵੀ ਵਾਅਦਾ ਕਰ ਚੁੱਕੀ ਹੈ ਪਰ ਵਾਅਦਾ ਕਰਕੇ ਮੁੱਕਰ ਜਾਂਦੀ ਹੈ ਔਰ ਡੱਲੇਵਾਲ ਸਾਹਿਬ ਦੀ ਸਿਹ ਦਾ ਉੱਚੇਚੇ ਤੌਰ ਤੇ ਧਿਆਨ ਜਿਹੜਾ ਉਹ ਰੱਖਿਆ ਜਾਵੇ ਇਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਗਵਰਨਰ ਸਾਹਿਬ ਕੋਲ ਲੈ ਕੇ ਆਇਆ ਸਭ ਬਹੁਤ ਬਤਨ ਹੋ ਜੀ ਜੀ ਤੱਲੇ ਵਾਲਾ ਹਿੰਦੀ ਨੇਥਨ ओमप्रकाश चौटाला ਅਲੰਕਾਰ ਨੇਥਨ ਵੀ ਹੋਇਆ ਹੈ ਗੁਰੂਗ੍ਰਾਮ ਨੇ उनके बारे में आप तो देखिए तो तो बहुत दुर्भाग्यपूर्ण है जी एज, एजिड थे श्री ओम प्रकाश चटाला जी और आ, मैं समझता हूँ कि आ, उनके उनका किसी समय में आ, बड़ा कंट्रीब्यूशन उनका हरियाणा को रहा है उनके जाने से हरियाणा की राजनीति का एक बड़ा स्तंभ जो है वो गिरा है तो के अलावा अगर हम बात करें दल्लेवाल जी का वो हिंदी में बोल दीजिए सर जो कंसर्न्स आप बता रहे हैं देखिए हमने आज पंजाब के गवर्नर श्री गुलाब चंद कटारिया जी को यह विनती की है कि जो केंद्र सरकार की आ, के अड़ियल रवैये की वजह से जिद की वजह से जो उनका डायलॉग पंजाब के किसानों के साथ टूटा पड़ा है उसको वो रिवाइव करने के लिए कटारिया साहब गवर्नर साहब एफर्ट्स करें देश के प्रेसिडेंट ऑफ इंडिया को और देश के प्रधानमंत्री से वो गुजारिश करें कि जो आ, ये डायलॉग खत्म हुआ पड़ा है टूटा पड़ा है ਬ੍ਰਿਜ ਬਣ ਕੇ ਉਸ ਦੇ ਵਿੱਚ ਮੇ ਕੰਮ ਕਰੇ ਤਾਂ ਕਿ ਜੋ ਮੰਗੇ ਜਾਇਜ਼ ਮੰਗੇ ਕਿਸਾਨ ਭਾਈਓ ਕੀ ਉਹ ਮਾਨੀ ਜਾ ਸਕੇ ਬਹੁਤ ਬਦਲ ਜਿਵੇਂ ਸਾਡੀ ਗੱਲ ਕਰੀ ਤਾਂ ਭਾਜਪਾ ਵੱਲੋਂ ਚੁਣੇ ਹੋਏ ਕਿ ਨੁਮਾਇंदे ਨੇ ਸਟੇਟ ਨੂੰ ਦਿੱਤੇ ਗਏ ਨੇ ਲੱਗਦਾ ਕਿ ਇਸ ਮੈਮੋਰੰਡਮ ਜਿਸ ਨੂੰ ਦੇ ਕੇ ਆਏ ਹੋ ਦੇਖੋ ਦੇਖੋ ਇਸ ਤਰ੍ਹਾਂ ਕਿ ਚਾਹੇ ਚੁਣੇ ਹੋਏ ਲਗਾਏ ਹੋਏ ਭਾਜਪਾ ਦੇ ਨੇ ਜਾਂ ਕੇਂਦਰ ਸਰਕਾਰ ਦੇ ਨੇ ਜਿਹੜੀ ਜਿਹੜੀ ਗਵਰਨਰ ਦੀ ਪੋਸਟ ਹੁੰਦੀ ਹੈ ਨਾ ਜੀ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਹੁੰਦੀ ਹੈ ਜਦੋਂ ਬੰਦਾ ਉੱਥੇ ਚੁਣਿਆ ਜਾਂਦਾ ਹੈ ਉਥੇ ਲੱਗ ਜਾਂਦਾ ਹੈ ਪੁਆਇੰਟ ਹੋ ਜਾਂਦਾ ਹੈ ਉਹ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ ਅਸੀਂ ਇਸ ਵਿਸ਼ਵਾਸ ਦੇ ਨਾਲ ਗਵਰਨਰ ਸਾਹਿਬ ਕੋਲ ਗਏ ਸੀਗੇ ਵੀ ਉਹ ਹੁਣ ਪਾਰਟੀ ਦੇ ਨਹੀਂ ਉਹ ਪੰਜਾਬ ਦੇ ਗਵਰਨਰ ਨੇ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਮੰਗ ਉਹਨਾਂ ਕੋਲੇ ਲੈ ਕੇ ਜਾਣਾ ਆ ਆਮ ਆਦਮੀ ਪਾਰਟੀ ਦੇ ਤੌਰ ਦੇ ਉੱਪਰ ਇਹ ਸਾਡਾ ਫਰਜ਼ ਸੀਗਾ ਸਾਡੀ ਡਿਊਟੀ ਸੀਗੀ ਤੇ ਉਸੇ ਉਮੀਦਵਾਰ ਦੇ ਨਾਲ ਅਸੀਂ ਗਏ ਆ ਤੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਵਿਸ਼ਵਾਸ ਹੈ ਸਾਡਾ ਕਿ ਉਹ ਪੰਜਾਬ ਦੇ ਇਹਨਾਂ ਦੋਨੋਂ ਇਸ਼ੂਜ਼ ਨੂੰ ਲੋਕਾਂ ਦੇ ਸੈਂਟੀਮੈਂਟਸ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਪ੍ਰਾਈਮ ਮਿਨਿਸਟਰ ਅਫੀ ਦੇ ਤੱਕ ਪਹੁੰਚਾਉਣਗੇ ਸਾਹਿਬ ਤੁਸੀਂ ਮੰਗ ਕਰਕੇ ਆਇਓ ਕਿਸਾਨੀ ਦੇ ਬਸਤੇ ਤੇ ਬੱਲੇਵਾਲ ਸਾਹਿਬ ਦੇ ਮਸਲੇ ਤੇ ਇੱਕ ਸੈਂਟਰ ਸਰਕਾਰ ਦਾ ਇੱਕ ਵਾਰ ਫਿਰ ਤੋਂ ਜਿਹੜੇ ਤਿੰਨ ਕਾਨੂੰਨ ਰਿਵੀਲ ਕੀਤੇ ਗਏ ਸੀ ਉਸ ਨੂੰ ਇੰਸਟੀਮੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹੋਣ ਜਿਹੜਾ ਕੌਮਾ ਤਿਆਰ ਕੀਤਾ ਉਹ ਜੋ ਮਰਜ਼ੀ ਕਰੀ ਜਾਣ ਜੀ ਕੇਂਦਰ ਸਰਕਾਰ ਦੀ ਤਾਂ ਨੀਅਤ ਦੇ ਵਿੱਚ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਖੋਟ ਹੈ ਪਰ ਅਸੀਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਅਸੀਂ ਤੁਹਾਨੂੰ ਅਸ਼ੋਰ ਕਰਦੇ ਹਾਂ ਕਿਉਂ ਜਿੰਨੀਆਂ ਮਰਜ਼ੀ ਹੀਲੇ ਮਸੀਲੇ ਵਰਤ ਲੈਣਾ ਤਿੰਨ ਕਾਲੇ ਕਾਨੂੰਨ ਜਿਹਦੇ ਨਾਲ ਕਿਸਾਨੀ ਦਾ 1% ਵੀ ਨੁਕਸਾਨ ਦਾ ਖਦਸ਼ਾ ਹੋਊਗਾ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਹੋਣਗੇ ਸਰ ਸਾਹਿਬ ਜਿੱਦਾਂ ਖਰੜਾ ਜਿਹੜਾ ਕੇਂਦਰ ਵੱਲੋਂ ਆਇਆ ਸੀਗਾ ਕਿ ਉਸ ਨੂੰ ਲੈ ਕੇ ਹਾਲਾਂਕਿ ਕਿਸਾਨਾਂ ਨਾਲ ਤਕੜਤਾ ਹੋ ਗਈ ਹੈ ਸਰਕਾਰ ਦੀ ਕਿ ਉਸ ਨੂੰ ਲੈ ਕੇ ਜਲਦੀ ਜਿਹੜਾ ਹੈ ਸੈਸ਼ਨ ਬੁਲਾਉਣ ਦੀ ਕਾਇਨ ਕੀ ਜਾ ਸਕਦੀ ਹੈ ਦੇਖੋ ਇਹ ਇਹ ਪਿਛਲੇ ਦਿਨਾਂ ਦੇ ਵਿੱਚ ਹੀ ਖਰੜਾ ਆਇਆ ਤੇ ਉਹਦੇ ਉੱਪਰ ਪੰਜਾਬ ਸਰਕਾਰ ਸਾਰੇ ਅਫਸਰ ਅਧਿਕਾਰੀ ਔਰ ਸਾਡੇ ਐਗਰੀਕਲਚਰ ਮਿਸਟਰ ਗੁਰਵੀਰ ਸਿੰਘ ਖੁੱਡੀਆਂ ਜੀ ਉਹ ਬੜੇ ਡਿਟੇਲ ਦੇ ਉੱਪਰ ਡਿਸਕਸ਼ਨਸ ਨੇ ਸਾਰੇ ਸਟੇਕ ਹੇਲਡਰਸ ਦੇ ਨਾਲ ਕਰ ਰਹੇ ਨੇ ਤੇ ਉਹਦੇ ਬਾਰੇ ਜਦੋਂ ਵੀ ਜੋ ਸਾਰੇ ਐਕਸਪਰਟਸ ਦੇ ਨਾਲ ਐਗਰੀਕਲਚਰ ਐਕਸਪਰਟਸ ਦੇ ਨਾਲ ਔਰ ਜਥੇਬੰਦੀਆਂ ਦੇ ਨਾਲ ਜੋ ਵੀ ਉਹਦਾ ਜੋ ਉਹਦਾ ਕਰਕਸ ਨਿਕਲੇਗਾ ਉਹਦੇ ਉੱਪਰ ਜੇ ਜ਼ਰੂਰਤ ਹੋਈ ਲੋੜ ਹੋਈ ਤਾਂ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾਏਗਾ